ਪਿੱਛੇ ਲੱਗੀ ਪੁਲਿਸ ਤੋਂ ਭੱਜ ਰਹੇ ਬਦਮਾਸ਼ਾਂ ਦੀ ਗੱਡੀ ਖੰਭੇ ਦੇ ਵਿੱਚ ਵੱਜੀ। ਪੁਲਿਸ ਦੇ ਵੱਲੋਂ ਬਦਮਾਸ਼ਾਂ ਨੂੰ ਕੀਤਾ ਗਿਆ ਕਾਬੂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਖੰਭੇ ਦੇ ਵਿੱਚ ਵੱਜੀ ਇਸ ਗੱਡੀ ਦੀਆਂ, ਜੋ ਕਿ ਪੁਲਿਸ ਤੋਂ ਭੱਜ ਰਹੇ ਸਨ ਅਤੇ ਇਸ ਦੇ ਵਿੱਚ ਬਦਮਾਸ਼ ਸਵਾਰ ਸਨ। ਤਾਂ ਤੇਜ਼ ਰਫ਼ਤਾਰ ਹੋਣ ਕਾਰਨ ਇਹ ਬਠਿੰਡਾ ਦੇ ਦੀਪ ਸਿੰਘ ਨਗਰ ਇਲਾਕੇ ਦੇ ਵਿੱਚ ਇੱਕ ਖੰਭੇ ਦੇ ਵਿੱਚ ਵੱਜ ਗਈ ਅਤੇ ਇਸ ਦਾ ਪਿੱਛਾ CIA ਦੀ ਪੁਲਿਸ ਕਰ ਰਹੀ ਸੀ, ਕਿਉਂਕਿ ਇਸ ਦੇ ਵਿੱਚ ਪਤਾ ਲੱਗਿਆ ਹੈ ਕਿ ਕੁਝ ਬਦਮਾਸ਼ ਸਵਾਰ ਸਨ ਜਿਨ੍ਹਾਂ ਦੀ ਭਾਲ ਪੁਲਿਸ ਕਰ ਰਹੀ ਸੀ, ਕਿਉਂਕਿ ਇਹ ਇੱਕ ਵਾਰਦਾਤ ਦੇ ਵਿੱਚ ਸ਼ਾਮਲ ਸਨ। ਜਿਸ ਤੋਂ ਬਾਅਦ ਭੱਜਦੇ ਹੋਏ ਇਹ ਤੇਜ਼ ਰਫ਼ਤਾਰ ਗੱਡੀ ਖੰਭੇ ਦੇ ਵਿੱਚ ਵੱਜ ਗਈ ਅਤੇ ਪੁਲਿਸ ਦੇ ਵੱਲੋਂ ਇਸ ਦੇ ਵਿੱਚ ਸਵਾਰ ਬਦਮਾਸ਼ਾਂ ਨੂੰ ਫਿਲਹਾਲ ਆਪਣੇ ਕਾਬੂ ਕਰ ਲਿਆ ਗਿਆ ਹੈ। ਅਤੇ ਇਹ ਵੀ ਦੱਸਿਆ ਜਾਂਦਾ ਹੈ ਕਿ ਇਹ ਬਦਮਾਸ਼ ਭੱਜਦੇ ਹੋਏ ਇੱਕ ਖਾਲੀ ਪਲਾਟ ਦੇ ਵਿੱਚ ਕਾਰਤੂਸ ਸਿੱਟ ਕੇ ਫਰਾਰ ਹੋ ਗਏ, ਜੋ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਇਹਨਾਂ ਵੱਲੋਂ ਸਿੱਟੇ ਗਏ ਕਾਰਤੂਸ ਜੋ ਕਿ ਇੱਕ ਪਲਾਟ ਦੇ ਵਿੱਚ ਪਏ ਹੋਏ ਸਨ ਅਤੇ ਮਾਲਕ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਇਹਨਾਂ ਕਾਰਤੂਸਾਂ ਨੂੰ ਪੁਲਿਸ ਦੇ ਹਵਾਲੇ ਵੀ ਕੀਤਾ ਗਿਆ ਹੈ। ਫਿਲਹਾਲ ਇਸ ਮਾਮਲੇ ਦੇ ਉੱਪਰ ਪੁਲਿਸ ਦੇ ਵੱਲੋਂ ਜ਼ਿਆਦਾ ਕੁਝ ਨਹੀਂ ਦੱਸਿਆ ਜਾ ਰਿਹਾ ਹੈ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕਿਹੜਾ ਮਹੱਲਾ?
ਮੇਰਾ ਨਾਮ ਲਵਦੀਪ ਸ਼ਰਮਾ, ਮਹੱਲਾ ਆਪਾਂ ਬਾਬਾ ਦੀਪ ਸਿੰਘ ਨਗਰ 'ਚ ਖੜੇ ਹਾਂ।
ਕੀ ਘਟਨਾ ਹੋਈ ਹੈ? ਕੋਈ ਸਮਾਨ?
ਘਟਨਾ ਇਹ ਹੋਈ ਵੀ ਇੱਥੇ ਕਿਰਾਏਦਾਰ ਰਹਿੰਦੇ ਆ ਮੇਰੇ, ਤੇ ਉਹਨਾਂ ਨੂੰ ਕਿਤੇ ਸਾਹਮਣੇ ਜਿਹੜੇ ਲੇਬਰ ਕੰਮ ਕਰਦੇ ਦੱਸਿਆ ਵੀ ਤੁਹਾਡੇ ਪਲਾਟ 'ਚ ਕੋਈ ਸੁੱਟ ਗਿਆ। ਉਹਨਾਂ ਦਾ ਮੈਨੂੰ ਫੋਨ ਆਇਆ ਵੀ ਸ਼ਰਮਾ ਜੀ ਆਓ, ਇੱਥੇ ਕੋਈ ਸਾਡੇ ਸਮਾਨ ਸੁੱਟ ਗਿਆ, ਕਾਰਤੂਸ ਸੀਗੇ, ਚਾਰ ਕਾਰਤੂਸ ਸੀਗੇ। ਤੇ ਮੈਂ ਕੰਟਰੋਲ ਰੂਮ ਤੇ ਫੋਨ ਕੀਤਾ, ਉਹ ਕਹਿੰਦੇ ਤੁਸੀਂ ਉੱਥੇ ਪਹੁੰਚੋ ਵੀ ਅਸੀਂ ਆਪਣੇ ਮੁਲਾਜ਼ਮ ਭੇਜਦੇ ਹਾਂ। ਤੇ ਅੰਦਰ ਮੈਂ ਜਾ ਕੇ ਦੇਖਿਆ ਤਾਂ ਅੰਦਰ ਚਾਰ ਕਾਰਤੂਸ ਪਏ ਸੀ, ਜਿਹੜੇ ਪੁਲਿਸ ਵਾਲੇ ਆ ਕੇ ਰਿਕਵਰ ਕਰਕੇ ਲੈ ਗਏ।
ਪਤਾ ਲੱਗਿਆ ਉਹ ਕਿਸ ਤਰ੍ਹਾਂ ਦੇ ਸੀ, ਕਿਹੜੇ ਰਫਲ ਦੇ ਸੀ ਜਾਂ ਕੋਈ?
ਨਹੀਂ, ਇਹ ਨਹੀਂ ਪਤਾ, ਲੰਬੇ ਸਾਈਜ਼ 'ਚ ਲੰਬੇ ਸੀਗੇ।
ਕਿੰਨੇ ਕੁ ਲੰਮੇ ਸੀ ਤਕਰੀਬਨ?
ਇਹ ਆਰਾਮ ਇੰਨਾ ਕੁ ਲੰਬੇ ਹੋਣਗੇ, 3 ਕੁ ਇੰਚ ਦੇ ਕਰੀਬ।
ਤੇ ਹੁਣ ਲੈ ਗਏ ਹੈਗੇ ਉਹ?
ਹਾਂ, ਪੁਲਿਸ ਨੂੰ ਫੋਨ ਕੀਤਾ ਸੀ, ਉਹ ਆ ਕੇ ਰਿਕਵਰ ਕਰਕੇ ਲੈ ਗਏ।
ਕਿੰਨੇ ਸੀਗੇ?
ਚਾਰ ਸੀਗੇ।
ਕਿੰਨਾ ਟਾਈਮ ਲੱਗਿਆ ਪੁਲਿਸ ਨੂੰ ਆਉਣ 'ਚ?
ਪੁਲਿਸ ਦਾ ਰਿਸਪੌਂਸ ਥੋੜਾ ਡਿਲੇ ਹੈ, ਘੰਟਾ ਕੁ ਪੌਣਾ ਘੰਟਾ ਹੋ ਗਿਆ ਕਿ ਇਹਨੂੰ। ਮੈਨੂੰ ਐਸੇ ਵੀ ਜਲਦੀ ਆ ਜਾਣਾ ਚਾਹੀਦਾ ਸੀ, ਮੈਂ ਕਿਉਂ ਬਿਜੀ, ਆਪਾਂ ਬਿਜੀ ਆ, ਮੈਂ ਆਪਣੇ ਕੰਮ ਛੱਡ ਕੇ ਆਇਆ ਸੀਗਾ। ਅੱਧਾ ਪੌਣਾ
ਦੇਖਿਆ ਜਾਵੇ ਥਾਣਾ ਵੀ ਇੱਥੋਂ ਜੇ ਕਹਿ ਦੇਣਗੇ 2 ਕਿਲੋਮੀਟਰ ਹੈ ਤੇ 2 ਕਿਲੋਮੀਟਰ ਹੀ ਐਸਐਸਪੀ ਦਾ।
ਨਹੀਂ, ਰਿਕਵਰੀ ਦਾ ਟਾਈਮ ਲੱਗਾ ਪੁਲਿਸ ਨੂੰ, ਜਦ ਕਿ ਮੇਰੇ ਹਿਸਾਬ ਨਾਲ 5-4 ਮਿੰਟਾਂ 'ਚ ਆ ਜਾਣਾ ਚਾਹੀਦਾ ਸੀਗਾ। ਫਾਸਟ ਰਿਕਵਰੀ ਤਾਂ ਆਪਾਂ 5-4 ਮਿੰਟ ਨੂੰ ਗਿਣਦੇ ਹਾਂ, ਜੇ 25-30 ਮਿੰਟ ਹੋ ਗਏ ਤਾਂ ਉਹਨੂੰ ਫਾਸਟ ਰਿਕਵਰੀ ਨਹੀਂ ਗਿਣ ਸਕਦੇ।
ਅੱਛਾ।